ਇਹ ਰੇਤਾ ਵਾਲੀਆਂ ਖੱਡਾਂ ਇੱਥੇ ਨਹੀਂ ਲੱਗਣ ਦਿਆਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਕਹਿਣਾ ਵੀਰ ਜੀ, ਰੇਤਾ ਦਾ ਖੱਡਾ ਜਿਹੜਾ ਲੱਗ ਰਿਹਾ ਨਜਾਇਜ਼, ਤੁਹਾਨੂੰ ਦੱਸਿਆ ਪ੍ਰਧਾਨ ਸਾਹਿਬ ਹੋਣਾਂ ਵੀ ਕੋਈ ਇਹ ਲੀਗਲ ਖੱਡਾ ਨਹੀਂ ਆ, ਇਹ ਅਨਲੀਗਲ ਖੱਡਾ ਵਾ। ਸਿਰਫ ਭੁੱਖ, ਪਤਾ ਨਹੀਂ ਕਿੰਨੀ ਕੁ ਭੁੱਖ ਆ ਠੇਕੇਦਾਰਾਂ ਤੇ, ਜਿਹੜਾ ਸਾਲ ਡੇਢ ਸਾਲ ਤੋਂ ਇਹ ਅੱਗੇ ਹੀ ਰੋਕਿਆ ਆ। ਜਿੱਦਣ ਖਨੌਰੀ ਇਹਨਾਂ ਨੇ ਸਰਕਾਰ ਨੇ ਧੱਕਾ ਕੀਤਾ ਤੇ ਇਹਨਾਂ ਦੇ ਭਾਣੇ ਕਰੇ ਕਿਸਾਨ ਸੁੱਤੇ ਆ, ਕੋਈ ਗੱਲ ਨਹੀਂ, ਪਤਾ ਨਹੀਂ ਸਰਕਾਰ ਨੇ ਕਿਸਾਨ ਦਬਾ ਲਏ ਆ, ਤੇ ਆ ਕੇ ਇਹਨਾਂ ਨੇ ਕੰਮ ਸ਼ੁਰੂ ਕਰਤਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਨਾ ਤਾਂ ਕਿਸਾਨ ਜਥੇਬੰਦੀਆਂ ਦੱਬਣਗੀਆਂ ਤੇ ਨਾ ਕਿਸਾਨ ਜਿਹੜਾ ਸਾਰੀ ਉਮਰ ਜਿੰਦਾ ਰਹਿਣਾ। ਤੇ ਇਹ ਅਨਲੀਗਲ ਤੁਹਾਨੂੰ ਪ੍ਰਧਾਨ ਨੇ ਦੱਸਿਆ, ਜਿਹੜੀ ਜ਼ਮੀਨ 'ਚ ਇਹਨਾਂ ਨੇ ਕੋਈ ਬਣਾਇਆ ਨਾ, ਜਿੱਥੇ ਲਿਆ ਠੇਕਾ, ਉਹ 'ਚ ਤਾਂ ਰੇਤ ਪੁੱਟਣ ਡਏ। ਰੇਤ ਤਾਂ ਕਿਸਾਨਾਂ ਦੀ, ਜਿਹੜੇ ਵਿਚਾਰੇ ਆ ਗਰੀਬ, ਉਹਨਾਂ ਦੀ ਪੈਲੀ 'ਚ ਪੁੱਟੀ ਜਾਂਦੇ ਤੇ ਬੇੜਾ ਗਰਕ ਕਰੀ ਜਾਂਦੇ ਆ।
ਕਿ ਮੈਂ ਆਰਮੀ 'ਚ 34 ਸਾਲ ਨੌਕਰੀ ਕਰਕੇ ਆਇਆ ਤੇ ਮੈਂ ਆਪਦਾ ਜਿੰਨਾ ਵੀ ਪੈਸਾ ਇਹ ਜ਼ਮੀਨ ਤੇ ਲਾਇਆ ਆ ਕੇ, ਤੇ ਮੇਰੇ ਲਾਗੇ ਆ ਕੇ ਇਹਨਾਂ ਨੇ ਖੱਡ ਪਾਸ ਕਰਕੇ ਜੇਸੀਬੀ ਤੇ ਪੋਕਲੈਨਾਂ ਨਾਲ ਆ ਕੇ ਖੱਡੇ ਮਾਰਨੇ ਸ਼ੁਰੂ ਕਰ ਦਿੱਤੇ ਆ। ਸਰਕਾਰੀ ਮੈਨੂੰ ਟਿਊਬਵੈੱਲ ਮਿਲਿਆ, 12 ਕਿੱਲੇ ਮੇਰੀ ਜ਼ਮੀਨ ਆ। ਮੇਰੇ ਚੜ੍ਹਦੇ ਬੰਨੇ ਵੀ ਕੋਈ ਇਹਨਾਂ ਨੇ ਜ਼ਮੀਨ ਐਕਵਾਇਰ ਨਹੀਂ ਕੀਤੀ, ਉਹਨਾਂ ਵਿੱਚੋਂ ਵੀ ਭਰੀ ਜਾਂਦੇ ਆ। ਦਰਿਆ ਦੇ ਵਿੱਚੋਂ ਜਿਹੜਾ ਸਾਡਾ ਰਾਹ ਸੀ, ਉਹ ਅਸੀਂ ਕਣਕ ਕੱਢਣੀ ਸੀ, ਜਾ ਕੇ ਦੇਖੋ ਮੇਰੀ ਕਣਕ ਕਿੱਡੀ ਕਿੱਡੀ ਖੜ੍ਹੀ ਆ, ਉਹ ਇਹਨਾਂ ਨੇ ਸਾਰਾ ਰਾਹ ਸਾਡਾ ਖਰਾਬ ਕਰ ਦਿੱਤਾ। ਜੇ ਅੱਗੋਂ ਅਸੀਂ ਆਹਨੇ ਆਂ ਕੁਛ ਤੇ ਸਾਨੂੰ ਅੱਗੋਂ ਚੁੱਕ ਕੇ ਤੇ ਬੱਸਾਂ 'ਚ ਲੱਦ ਕੇ ਜਾ ਕੇ ਜੇਲ੍ਹਾਂ 'ਚ ਡੱਕ ਦਿੰਦੇ ਆ। ਸਾਡੀ ਭਗਵੰਤ ਮਾਨ ਨੂੰ ਇਹੀ ਬੇਨਤੀ ਆ ਕਿ ਸਾਡੀ ਇਹ ਜੇਸੀਬੀਆਂ ਦੀ ਜਿਹੜੀ ਆ ਮਾਈਨਿੰਗ ਆ ਰੋਕੀ ਜਾਵੇ। ਜੇ ਮਾਈਨਿੰਗ ਕਰਾਉਣੀ ਆ ਤੇ ਆ ਮਜ਼ਦੂਰਾਂ ਤੋਂ, ਬੇਲਚਿਆਂ ਨਾਲ ਜਾਂ ਕਹੀਆਂ ਨਾਲ ਭਰਾਈ ਜਾਵੇ ਤੇ ਇਹ ਖੱਡਾ ਅਸੀਂ ਚੱਲਣ ਦੇ।
ਲਾਇਆ ਸਰਕਾਰ ਦੀਆਂ ਨਾਕਾਮੀਆਂ ਤੋਂ, ਸਰਕਾਰ ਦੇ ਧੱਕਿਆਂ ਤੋਂ। ਸਾਨੂੰ ਜ਼ਿਮੀਂਦਾਰਾਂ ਨੂੰ, ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਕਰਕੇ ਜ਼ਿਮੀਂਦਾਰਾਂ ਦੀਆਂ ਪੈਲੀਆਂ 'ਚ ਜਬਰੀ ਖੱਡਾ ਲੱਗ ਰਿਹਾ। ਇਹ ਖੱਡੇ ਦੀ ਕੋਈ ਸ਼ੁਰੂਆਤ ਜਾਂ ਕਾਗਜ਼ੀ ਕਾਰਵਾਈ ਪੱਕੀ ਨਹੀਂ ਹੈਗੀ। ਇਹ ਸਾਰਾ ਨਜਾਇਜ਼ ਆ। ਮੇਰੇ ਤੋਂ ਪਹਿਲਾਂ ਪ੍ਰਧਾਨ ਸਾਹਿਬ ਜਾਂ ਦੋ ਵੀਰ ਹੋਰ ਜੋ ਸਭ ਕੁਝ ਬੋਲ ਗਿਆ, ਸਾਡਾ ਵੀ ਬੋਲਣਾ ਉਹੀ ਆ, ਅਸੀਂ ਵੀ ਉਸੇ ਹੱਕ 'ਚ ਬੋਲਣਾ। ਇਹ ਖੱਡਾ ਜਿਹੜਾ ਵਾ, ਧੱਕੇ ਨਾਲ ਸਰਕਾਰ ਦੇ ਅਫਸਰਾਂ ਦੀ ਨਾਕਾਮੀ ਦੇ ਨਾਲ ਸਾਡੇ ਤੇ ਜ਼ਬਰ ਹੋ ਰਿਹਾ। ਅਸੀਂ ਇਹਦੇ ਹੱਕ ਦੇ ਵਿੱਚ ਨਹੀਂ, ਅਸੀਂ ਇਹਦੇ ਹੱਕ ਤੋਂ ਬਿਲਕੁਲ ਇਹਦੇ ਬਰਖਲਾਫ ਆ। ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਹੱਕ ਇਹ ਮਾਰ ਰਹੇ ਆ ਤੇ ਕਿਸਾਨਾਂ ਨੂੰ ਜ਼ਮੀਨ ਤੋਂ ਜਬਰੀ ਖੋਹਣ ਡਏ ਆ। ਇਹ ਅਸੀਂ ਨਹੀਂ ਚੱਲਣ ਦਿਆਂਗੇ। ਇਹ ਜਥੇਬੰਦੀਆਂ ਦੇ ਸਦਕੇ ਹੀ ਇਹ ਸਭ ਕੁਝ ਰੋਕਿਆ ਜਾਣਾ। ਮਜ਼ਦੂਰਾਂ ਦਾ ਹੱਕ ਨਹੀਂ ਅਸੀਂ ਮਾਰਨ ਦੇਣਾ ਤੇ ਕਿਸਾਨਾਂ ਦਾ ਵੀ ਨਹੀਂ ਮਾਰਨ ਦੇਣਾ। ਮੇਰੇ ਤੋਂ ਪਹਿਲਾਂ ਪ੍ਰਧਾਨ ਸਾਹਿਬ ਸਭ ਕੁਝ ਚੰਗੀ ਤਰ੍ਹਾਂ ਵਿਸਤਾਰ ਨਾਲ ਸਮਝਾ ਗਏ ਆ। ਘੜੀ ਘੜੀ ਅਸੀਂ ਉਹ ਦੱਸਦੇ ਚੰਗੇ ਨਹੀਂ ਲੱਗਦੇ।